ਜਾਓ ਫਿਰ ਮੈਂ ਕੀ ਇਹਨਾਂ ਨਾਲ ਚਲੋ ਫਿਰ ਚਲੋ ਕੀ ਕਰਦਾ ਹੈ ਉਹ ਵੀ ਸੀ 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 ਕਾ ਜੀ ਬ੍ਰਾਦਰ ਜੀ ਸੁਣੇ ਆਪਣੇ ਕੈਮਰੇ ਬਾਰੇ ਕੋਈ ਨਹੀਂ ਜੀ ਤੇ ਸੰਗਤ ਦੇ ਬਾਰੇ ਸੁਣਾਈ 5 ਵਜੇ ਬਾਬਾ ਜੀ ਤੋਂ ਮਿਲਦੇ ਹਾਂ ਹਾਂ ਸਮਝ ਗਿਆ ਦਰਦ ਕਿੰਨਾ ਹੋਇਆ ਦਰਬਾਰ ਸਾਹਿਬ ਆ ਕੇ ਸ੍ਰੀ ਬਾਬਾ ਜੀ ਦੇ ਦਰਸ਼ਨ ਕੀਤੇ ਐ ਔਰ ਇੱਥੇ ਦਾ ਜਿਹੜੀ ਵਿਵਸਥਾ ਹੈ ਪ੍ਰਬੰਧਨ ਹੈ ਉਹ ਬਹੁਤ ਬਹੁਤ ਵਧੀਆ ਹੈ ਬਹੁਤ ਖੂਬਸੂਰਤ ਹੈ ਸਭ ਨੂੰ ਬਿਨਾ ਕਿਸੇ ਭੇਦਭਾਵ ਦੇ ਸਭ ਨੂੰ ਬਾਬਾ ਜੀ ਦੇ ਅچھے ਦਰਸ਼ਨ ਹੁੰਦੇ ਐ ਔਰ ਮੈਂ ਕਾਮਨਾ ਕੀਤੀ ਹੈ ਬਾਬਾ ਜੀ ਨੂੰ ਦੇਸ਼ ਦੇ ਵਿੱਚ ਪੰਜਾਬ ਦੇ ਵਿੱਚ ਸੁਖ ਸ਼ਾਂਤੀ ਸਮਰiddhi ਰਹੇ ਸਸਰੇ ਗਾ ਮਾ ਹਮਲੇ ਨੂੰ ਲੈ ਪਹਿਲ ਕਾਮ ਪਰ ਲੈ ਨੂੰ ਲੈ ਕੇ ਬਹੁਤ ਦੇਸ਼ ਦੇ ਵਿੱਚ ਡਰ ਦਾ ਮਾਹੌਲ ਹੈ ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਦੇਸ਼ ਵਾਸੀ ਮੈਂ ਇਹ ਮੰਨਣਾ ਕਿ ਇਹ ਬਹੁਤ ਦੁੱਖ ਦੁਖਦ ਘਟਨਾ ਹੈ ਔਰ ਬਹੁਤ ਕਾਇਰਾਨਾ ਘਟਨਾ ਹੈ ਇਨੋਸੈਂਟ ਦੇਸ਼ ਵਾਸੀਆਂ ਨੂੰ ਕਿਲਿੰਗ ਕੀਤੀ ਗਈ ਹੈ ਪਰ ਮੈਂ ਭਾਰਤ ਸਰਕਾਰ ਦਾ ਨੁਮਾਇੰਦਾ ਹੁੰਦੇ ਹੋਏ ਪੂਰੇ ਦੇਸ਼ ਨੂੰ ਇਹ ਆਸ਼ਵਸਤ ਕਰਨਾ ਚਾਹਨਾ ਕਿ ਇਹ ਸ਼ਣਿਕ ਆਤੰਕਵਾਦ ਹੈ ਔਰ ਇਹਦਾ ਸਮੂਲ ਲਾਸ਼ ਹੋਏਗਾ ਆਦਰਨੀਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਗ੍ਰਹਿ ਮੰਤਰੀ ਆਦਰਨੀਏ ਸਾਡੇ ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਉਹਨਾਂ ਦੇ નેਤਰਤਵ ਦੇ ਵਿੱਚ ਇਸ ਗੱਲ ਦਾ ਮਾਕੂਲ ਜਵਾਬ ਵੀ ਦਿੱਤਾ ਜਾਏਗਾ ਔਰ ਇਹਦਾ ਜੋ ਵੀ ਉਹਨਾਂ ਨੇ ਅਤੰਕਵਾਦੀ ਘਟਨਾ ਜਿਨ੍ਹਾਂ ਨੇ ਵੀ ਕੀਤੀ ਹੈ ਔਰ ਜੋ ਇਹਦੇ ਪਿੱਛੇ ਹੈ ਗਿਆ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਤੁਸੀਂ ਪੰਜਾਬ ਨਾਲ ਸੰਬੰਧਤ ਕੋ ਖਾਸ ਕਰਕੇ ਸਰਨਾ ਸੰਬੰਧਤ ਕੋ ਸੜਕ ਮਹਿਕਮਾ ਤੁਹਾਡੇ ਕੋਲ ਹੈ ਕੀ ਅੰਮ੍ਰਿਤਸਰ ਨੂੰ ਭਾਰਤ ਮਾਲਾ ਪ੍ਰੋਜੈਕਟ ਨਾਲ ਅੰਮ੍ਰਿਤਸਰ ਜਿਸ ਤਰ੍ਹਾਂ ਨਾਮ ਤੋਂ ਹੀ ਹੈ ਅੰਮ੍ਰਿਤ ਦਾ ਸਰੋਵਰ ਹੈ ਇਹ ਬਾਬਾ ਜੀ ਦੀ ਕਿਰਪਾ ਹੈ ਅੰਮ੍ਰਿਤਸਰ ਦੇ ਵਸਿਆ ਨੂੰ ਪੰਜਾਬ ਦੇ ਵਸਿਆ ਨੂੰ ਅੰਮ੍ਰਿਤ ਹਰ ਵੇਲੇ ਮਿਲਦਾ ਹੈ ਮੇਰੇ जिम्मे ਰੋਡ ਟਰਾਂਸਪੋਰਟ ਦਾ ਕੰਮ ਹੈ ਦਿੱਲੀ ਅੰਮ੍ਰਿਤਸਰ ਕਟੜਾ ਦਾ ਹਾਈਵੇ ਮੈਂ ਸਮਝਣਾ 1.5 ਸਾਲ ਦੇ ਅੰਦਰ ਅੰਦਰ ਤਿਆਰ ਹੋ ਕੇ ਜਨਤਾ ਨੂੰ ਸਮਰਪਿਤ ਕੀਤਾ ਜਾਏਗਾ ਔਰ ਉਹਦੇ ਵਾਸਤੇ ਹੀ ਮੈਂ ਕੱਲ ਸਾਰਾ ਦਿਨ ਉਦੇ ਇਨਸਪੈਕਸ਼ਨ ਤੇ ਹੈਗਾ ਔਰ ਭਾਰਤੀ ਸਰਕਾਰ ਮੋਦੀ ਜੀ ਦੇ ਨੇਤ੍ਰਿਤਵ ਚ ਰੋਡ ਟਰਾਂਸਪੋਰਟ ਦਾ ਕੰਮ ਅਦਰਗੇ ਗੜਗਰੀ ਜੀ ਦੇ ਨੇਤ੍ਰਿਤਵ ਚ ਦੇਸ਼ ਦੇ ਵਿੱਚ ਬਹੁਤ ਅੱਛਾ ਚੱਲ ਰਿਹਾ ਹੈ ਅਸੀਂ ਪਿਛਲੇ 10 ਸਾਲਾਂ ਚ 55000 ਕਿਲੋਮੀਟਰ ਦੇ ਹਾਈਵੇ ਤਿਆਰ ਕੀਤੇ ਹੈ ਔਰ ਪ੍ਰਤੀ ਦਿਨ ਲਗਭਗ 27 28 ਕਿਲੋਮੀਟਰ ਪਰ ਡੇ ਨੈਸ਼ਨਲ ਹਾਈਵੇ ਤਿਆਰ ਹੋ ਰਿਹਾ ਹੈ ਔਰ ਇਹ ਹਾਈਵੇ ਸਿਰਫ ਕੰਕਰੀਟਸ ਦੀ ਰੋਡ ਨਹੀਂ ਹੈ ਇਹ ਦੇਸ਼ ਦੀ ਤਰੱਕੀ ਦੀ ਰੋਡ ਹੈ ਅਦੇਸ਼ ਦੀ ਇਕਨੋਮੀ ਨੂੰ ਵਧਾਨਵਲੀ ਰੋਡ ਹੈ ਅਸੀਂ ਹਾਈਵੇ ਤੇ 1 ਰੁਪਿਆ ਲਗਾਨੇ ਆ ਤੇ ਦੇਸ਼ ਦੀ ਜੀਡੀਪੀ ਦੇ ਵਿੱਚ ਉਹਦਾ 3 ਰੁਪਏ ਦਾ ਇਜਾਫਾ ਹੁੰਦਾ ਮੈਂ ਮੰਨਦਾ ਕਿ ਮੋਦੀ ਜੀ ਦੇ ਨੇਤ੍ਰਿਤਵ ਦੇ ਵਿੱਚ ਦੇਸ਼ ਬਹੁਤ ਤਰੱਕੀ ਕਰ ਰਿਹਾ ਹੈ ਔਰ ਦੇਸ਼ ਵਾਸੀ ਦੇਸ਼ ਵਾਸੀਆਂ ਵਾਸਤੇ ਜਿਹੜੀ ਮੋਦੀ ਜੀ ਨੇ ਯੋਜਨਾਇ ਪ੍ਰਾਰੰਭ ਕੀਤੀਆਂ ਉਹ 200 ਤੋਂ ਜ਼ਿਆਦਾ ਯੋਜਨਾ ਗਰੀਬ ਕਲਿਆਣ ਦੀ ਯੋਜਨਾ ਹੈ ਔਰ ਦੇਸ਼ ਦੇ 140 ਕਰੋੜ ਲੋਕਾਂ ਨੂੰ ਟੱਚ ਕਰਨ ਦੀ ਯੋਜਨਾ ਆ ਗਈ ਹੈ ਔਰ ਮੈਂ ਬਿਲਕੁਲ ਇਸ ਗੱਲ ਤੋਂ ਆਸ਼ਵਾਸਤਾਂ ਆਦਰਨੀਏ ਮੋਦੀ ਜੀ ਦੇ નેਤਰਤਵ ਦੇਸ਼ ਫਿਰ ਵਿਸ਼ਵਗੁਰੂ ਹੋਏ ਸੜਕੀ ਆਵਾਜਾਂ ਨੂੰ ਵਿਦਾਨ ਦੇ ਲਈ ਜਿੱਥੇ ਸਾਨੂੰ ਜ਼ਮੀਨਾਂ ਦੀ ਲੋੜ ਪੈਂਦੀ ਹੈ ਕਿਸਾਨ ਕਈ ਵਾਰੀ ਅੜ ਜਾਂਦੇ ਨੇ ਕਿ ਜ਼ਮੀਨ ਨਹੀਂ ਦੇ ਦੇਣੀ ਕੀ ਚਾਹੀਦਾ ਉਹਨਾਂ ਨੂੰ ਅਸੀਂ ਪੂਰੀ ਕੋਸ਼ਿਸ਼ ਕਰਦੇ ਆ ਕਿ ਉਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਮਿਲੇ ਫਿਰ ਵੀ ਕਈ ਵਾਰ ਉਹਨਾਂ ਦੀ ਆਪਣੀ ਕੋਈ ਮਜਬੂਰੀ ਹੁੰਦੀ ਹੈ ਉਹਨਾਂ ਦੀ ਕੋਈ ਗੱਲ ਹੁੰਦੀ ਹੈ ਅਸੀਂ ਉਹਦੇ ਵਾਸਤੇ ਵੀ ਫਲੈਕਸੀਬਲ ਰਹਿੰਦੇ ਆ ਕੋਈ ਜ਼ਬਰਦਸਤੀ ਨਹੀਂ ਕਰਦੇ ਪਰ ਇਹ ਦੇਸ਼ ਦੀ ਤਰੱਕੀ ਦੀ ਹੈ ਇਲਾਕੇ ਦੀ ਤਰੱਕੀ ਦੀ ਗੱਲ ਹੈ ਅਗਰ ਕਿਸੇ ਸ਼ਹਿਰ ਦੇ ਵਿੱਚੋਂ ਕਿਸੇ ਪਿੰਡ ਦੇ ਨੇੜੇ ਕੋਈ ਹਾਈਵੇ ਨਿਕਲੇਗਾ ਤਾਂ ਉਹਦੀ ਉਸ ਪਿੰਡ ਦੀ ਉਸ ਸ਼ਹਿਰ ਦੀ ਵੀ ਤਰੱਕੀ ਬਹੁਤ ਹੁੰਦੀ ਹੈ ਤੇ ਇਸ ਕਰਕੇ ਮੇਰਾ ਤੇ ਸਭ ਦੇਸ਼ ਵਾਸੀਆਂ ਨੂੰ ਜਿਨ੍ਹਾਂ ਦੇ ਪਿੰਡ ਚੋਂ ਸ਼ਹਿਰ ਚੋਂ ਹਾਈਵੇ ਨਿਕਲਦਾ ਔਰ ਅਸੀਂ ਉਹਨਾਂ ਕੋਲੋਂ ਚਾਹਨੇ ਆ ਕਿ ਉਹ ਜ਼ਮੀਨ ਸਰਕਾਰ ਨੂੰ ਦੇਣ ਉਹਦਾ ਵੱਧ ਤੋਂ ਵੱਧ ਮੁਆਵਜ਼ਾ ਉਹਨਾਂ ਦੀ ਜ਼ਮੀਨ ਦੇ ਰੇਟ ਤੋਂ ਕਈ ਗੁਣਾ ਜ਼ਿਆਦਾ ਮੁਆਵਜ਼ਾ ਸਰਕਾਰ ਦਿੰਦੀ ਹੈ ਅਸੀਂ ਇਹ ਹੀ ਨਿਵੇਦਨ ਕਰਾਂਗੇ ਕਿ ਦੇਸ਼ ਦੀ ਤਰੱਕੀ ਦੇ ਵਿੱਚ ਭਾਗੀਦਾਰ ਹੋਵਾਂ। थैंक यू सर। थैंक यू।